ਸਤਿ ਸ੍ਰੀ ਅਕਾਲ ਜੀ। ਤੁਸੀਂ ਸੁਣ ਰਹੇ ਹੋ Book Baani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਸ਼ੁਰੂਆਤ ਕਰੀਏ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਅੱਜ ਆਪਾਂ ਇੱਕ ਅਜਿਹੀ ਕਿਤਾਬ ਦੀ ਗਹਿਰਾਈ ਵਿੱਚ ਉਤਰਾਂਗੇ ਜੋ 40 ਦਿਨਾਂ ਵਿੱਚ ਜ਼ਿੰਦਗੀ ਨੂੰ ਬਦਲਣ ਦਾ ਇੱਕ ਪੂਰਾ ਪੈਟਰਨ ਦੱਸਦੀ ਹੈ। ਇਸ ਦਾ ਮੁੱਖ ਮਕਸਦ ਹੈ ਆਪਣੀ ਜ਼ਿੰਦਗੀ ਨੂੰ discipline, focus ਤੇ ਪੋਜ਼ਿਟਿਵਿਟੀ ਨਾਲ, ਮਤਲਬ ਹਰ ਰੋਜ਼ ਥੋੜਾ-ਥੋੜਾ 1% ਬਿਹਤਰ ਬਣਾਉਣਾ।
ਬਿਲਕੁਲ। ਇਸ ਕਿਤਾਬ ਦਾ ਜਿਹੜਾ ਮੂਲ ਸੰਕਲਪ ਹੈ, ਉਹ ਇਹ ਹੈ ਕਿ ਕੋਈ ਵੀ ਇਨਸਾਨ 40 ਦਿਨਾਂ ਦੀ ਸਹੀ ਪ੍ਰੈਕਟਿਸ ਨਾਲ ਆਪਣੀ ਸੋਚ, ਆਪਣੀਆਂ ਆਦਤਾਂ, ਕਰਮ ਤੇ ਇੱਥੋਂ ਤੱਕ ਕਿ ਆਪਣਾ ਭਵਿੱਖ ਵੀ ਬਦਲ ਸਕਦਾ ਹੈ।
ਅੱਛਾ।
ਹਾਂਜੀ, ਕਹਾਣੀ ਅਰਮਾਨ ਨਾਂ ਦੇ ਇੱਕ ਨੌਜਵਾਨ ਦੀ ਹੈ, ਜਿਹੜਾ ਮਤਲਬ ਆਪਣੀ ਜ਼ਿੰਦਗੀ 'ਚ ਕਾਫੀ ਗੁੰਮਰਾਹ ਤੇ ਤਣਾਅ ਵਿੱਚ ਰਹਿੰਦਾ ਹੈ। ਫਿਰ ਉਹ ਇੱਕ ਗੁਰੂ ਜੀ ਨੂੰ ਮਿਲਦਾ ਹੈ, ਜਿਹੜੇ ਉਸ ਨੂੰ ਇਹ 40 ਦਿਨਾਂ ਦਾ ਇੱਕ ਪੂਰਾ ਸਫ਼ਰ ਪਲਾਨ ਦਿੰਦੇ ਆ।
ਚਲੋ ਫਿਰ ਇਸ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਪਹਿਲੇ 10 ਦਿਨ, ਜਿਹਨੂੰ ਬੁਨਿਆਦ ਕਿਹਾ ਗਿਆ ਹੈ, ਤਾਂ ਪਹਿਲਾ ਦਿਨ ਕਿਸ ਬਾਰੇ ਹੈ?
ਦੇਖੋ, ਦਿਨ 1, ਸ਼ੁਰੂਆਤ। ਇਹ ਦਿਨ ਇੱਕ ਪੱਕੇ ਫੈਸਲੇ ਬਾਰੇ ਹੈ। ਬਦਲਾਅ ਕਦੋਂ ਕਰਾਂਗੇ ਨਾਲ ਨਹੀਂ ਸ਼ੁਰੂ ਹੁੰਦਾ, ਉਹ ਹੁਣ ਬਦਲਣਾ ਹੈ ਦੇ ਫੈਸਲੇ ਨਾਲ ਸ਼ੁਰੂ ਹੁੰਦਾ ਹੈ। ਇਸ ਦਿਨ ਆਪਣੇ ਆਪ ਨਾਲ ਇੱਕ ਵਾਅਦਾ ਕਰਨਾ ਹੁੰਦਾ ਕਿ ਅਗਲੇ 40 ਦਿਨ ਪੂਰੀ ਗੰਭੀਰਤਾ ਨਾਲ ਕੰਮ ਕਰਨਾ ਹੈ। ਜਿਵੇਂ ਕਿਹਾ ਵੀ ਗਿਆ ਹੈ, ਬਦਲਾਅ ਦਾ ਪਹਿਲਾ ਕਦਮ ਫੈਸਲਾ।
ਠੀਕ ਹੈ, ਫੈਸਲਾ ਤਾਂ ਕਰ ਲਿਆ, ਪਰ ਅਸਲੀ ਚੁਣੌਤੀ ਤਾਂ ਮਨ ਹੈ, ਉਹ ਬਹੁਤ ਭਟਕਦਾ ਹੈ ਨਾ?
ਬਿਲਕੁਲ। ਇਸੇ ਲਈ ਦਿਨ 2 ਮਨ ਤੇ ਕਾਬੂ ਹੈ। ਇਹ ਸਿਖਾਉਂਦਾ ਹੈ ਕਿ ਆਪਣਾ ਮਨ ਇੱਕ ਬੇਲਗਾਮ ਘੋੜੇ ਵਰਗਾ ਹੈ ਤੇ ਧਿਆਨ ਯਾਨੀ ਫੋਕਸ ਨਾਲ ਹੀ ਇਸ ਦੇ ਸ਼ੋਰ ਨੂੰ ਸ਼ਾਂਤ ਕਰਕੇ ਸਪਸ਼ਟਤਾ ਲਿਆਂਦੀ ਜਾ ਸਕਦੀ ਹੈ।
ਜਿਸ ਨੇ ਮਨ ਜੀਤਿਆ, ਉਸਨੇ ਸੰਸਾਰ ਜੀਤਿਆ।
ਹਾਂਜੀ, ਬਿਲਕੁਲ ਇਹੀ।
ਤੇ ਫਿਰ ਜਿਹੜੇ ਮਨ ਵਿੱਚ ਨਕਾਰਾਤਮਕ ਵਿਚਾਰ ਆਉਂਦੇ ਨੇ, ਉਹਨਾਂ ਦਾ ਕੀ ਕਰੀਏ?
ਉਸ ਦੇ ਲਈ ਹੈ ਦਿਨ 3, ਪੋਜ਼ਿਟਿਵ ਮਾਈਂਡਸੈਟ। ਦੇਖੋ, ਨਕਾਰਾਤਮਕਤਾ ਮਨ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਪੋਜ਼ਿਟਿਵ ਰਹਿਣ ਦਾ ਮਤਲਬ ਸਿਰਫ ਚੰਗਾ ਸੋਚਣਾ ਨਹੀਂ, ਬਲਕਿ ਚੰਗਾ ਵੇਖਣਾ, ਚੰਗਾ ਬੋਲਣਾ ਤੇ ਚੰਗੇ ਲੋਕਾਂ ਦੀ ਸੰਗਤ ਵਿੱਚ ਰਹਿਣਾ ਵੀ ਹੈ।
ਅੱਛਾ, ਮਤਲਬ ਆਪਣਾ ਪੂਰਾ ਮਾਹੌਲ ਹੀ ਪੋਜ਼ਿਟਿਵ ਬਣਾਉਣਾ।
ਹਾਂ, ਕਿਉਂਕਿ ਨਕਾਰਾਤਮਕ ਵਿਚਾਰ ਬੀਜ ਹਨ। ਜਿੰਨਾ ਘੱਟ ਬੋਵੋਗੇ, ਓਨਾ ਹੀ ਚੰਗਾ ਫਲ ਮਿਲੇਗਾ।
ਇਹ ਸਭ ਕਰਨ ਲਈ discipline ਤਾਂ ਬਹੁਤ ਜ਼ਰੂਰੀ ਹੈ।
ਬਿਲਕੁਲ। ਇਸੇ ਲਈ ਦਿਨ 4 discipline ਤੇ ਹੈ। ਅਨੁਸ਼ਾਸਨ ਇੱਕ ਤੋਹਫਾ ਹੈ ਜੋ ਕੋਈ ਆਪਣੇ ਆਪ ਨੂੰ ਦਿੰਦਾ ਹੈ। ਜ਼ਿੰਦਗੀ ਵਿੱਚ ਹਾਰ ਉਹ ਨਹੀਂ ਮੰਨਦੇ ਜੋ ਹੌਲੀ ਚੱਲਦੇ ਨੇ, ਸਗੋਂ ਉਹ ਜੋ ਰੁਕ ਜਾਂਦੇ ਨੇ।
ਇੱਕ ਬਹੁਤ ਵਧੀਆ ਗੱਲ ਕਹੀ ਗਈ ਹੈ, discipline ਪੇਨ ਹੈ, ਪਰ ਪਛਤਾਵਾ ਉਸ ਤੋਂ ਵੱਡਾ ਪੇਨ ਹੈ।
ਸਹੀ ਗੱਲ ਹੈ।
ਤੇ discipline ਨਾਲ ਹੀ ਫਿਰ ਆਦਤਾਂ ਬਣਦੀਆਂ ਹੋਣਗੀਆਂ, ਹੈ ਨਾ?
ਹਾਂਜੀ, ਦਿਨ 5 ਹੈਬਿਟ ਬਿਲਡਿੰਗ। ਤੁਹਾਡੀਆਂ ਆਦਤਾਂ ਹੀ ਤੁਹਾਡੇ ਭਵਿੱਖ ਦੇ ਬੀਜ ਨੇ। ਦੇਖੋ, ਚੰਗੀਆਂ ਆਦਤਾਂ ਬਣਾਉਣੀਆਂ ਸ਼ੁਰੂ 'ਚ ਔਖੀਆਂ ਲੱਗਦੀਆਂ ਨੇ, ਪਰ ਜਦੋਂ ਇੱਕ ਵਾਰ ਬਣ ਜਾਂਦੀਆਂ ਨੇ ਤਾਂ ਉਹ ਤੁਹਾਨੂੰ ਹਰ ਰੋਜ਼ ਬਿਹਤਰ ਬਣਾਉਂਦੀਆਂ ਨੇ।
ਤੂੰ ਆਪਣੀਆਂ ਆਦਤਾਂ ਬਣਾਉਂਦਾ ਹੈ, ਫਿਰ ਤੇਰੀਆਂ ਆਦਤਾਂ ਤੈਨੂੰ ਬਣਾਉਂਦੀਆਂ ਹਨ।
ਬਿਲਕੁਲ। ਇਸ ਤੋਂ ਬਾਅਦ ਆਉਂਦਾ ਹੈ ਦਿਨ 6, ਟਾਈਮ ਵੈਲਿਊ।
ਸਮੇਂ ਦੀ ਕੀਮਤ।
ਹਾਂ, ਸਮਾਂ ਸਭ ਤੋਂ ਨਿਰਪੱਖ ਚੀਜ਼ ਹੈ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਸਮੇਂ ਨੂੰ ਵੱਖਰੇ ਤਰੀਕੇ ਨਾਲ ਵਰਤਦੇ ਨੇ। ਜੋ ਸਮੇਂ ਦਾ ਮੁਹਤਾਜ ਨਹੀਂ, ਉਹ ਕਿਸੇ ਦਾ ਮੁਹਤਾਜ ਨਹੀਂ।
ਤੇ ਆਤਮ ਵਿਸ਼ਵਾਸ, ਉਹ ਕਿਵੇਂ ਬਣਦਾ ਹੈ?
ਉਹ ਹੈ ਦਿਨ 7, ਆਤਮ ਵਿਸ਼ਵਾਸ। ਇਹ ਕੋਈ ਤੋਹਫਾ ਨਹੀਂ, ਇਸ ਨੂੰ ਪ੍ਰੈਕਟਿਸ ਨਾਲ, ਅਭਿਆਸ ਨਾਲ ਬਣਾਉਣਾ ਪੈਂਦਾ ਹੈ। ਆਪਣੇ ਆਪ ਤੇ ਸ਼ੱਕ ਕਰਨਾ ਸਭ ਤੋਂ ਵੱਡਾ ਜ਼ਹਿਰ ਹੈ।
ਸਹੀ ਗੱਲ ਹੈ। ਅੱਛਾ, ਜ਼ਿੰਦਗੀ ਦਾ ਮਕਸਦ ਯਾਨੀ ਪਰਪਸ, ਉਹ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਿਆਦਾ। ਦਿਨ 8, ਪਰਪਸ। ਦੇਖੋ, ਦਿਸ਼ਾ ਤੋਂ ਬਿਨਾਂ ਦੌੜਨਾ ਤਾਂ ਅੱਖਾਂ ਬੰਦ ਕਰਕੇ ਮੰਜ਼ਿਲ ਲੱਭਣ ਵਰਗਾ ਹੋਇਆ ਨਾ।
ਹਾਂ।
ਪਰਪਸ ਤੁਹਾਡੀ ਸਾਰੀ ਊਰਜਾ ਨੂੰ ਇੱਕ ਸਹੀ ਦਿਸ਼ਾ ਦਿੰਦਾ ਹੈ, ਕਿਉਂਕਿ ਦਿਸ਼ਾ ਬਿਨਾਂ ਦੌੜਿਆ ਬੰਦਾ ਹਮੇਸ਼ਾ ਹਾਰਦਾ ਹੈ।
ਗੁੱਸੇ ਬਾਰੇ ਵੀ ਕੁਝ ਹੈ ਇਸ 'ਚ? ਉਸ ਨੂੰ ਕਿਵੇਂ ਕਾਬੂ ਕਰੀਏ?
ਹਾਂਜੀ, ਦਿਨ 9, ਐਂਗਰ ਮੈਨੇਜਮੈਂਟ। ਗੁੱਸੇ ਵਿੱਚ ਬੋਲਿਆ ਇੱਕ ਵੀ ਸ਼ਬਦ ਕਦੇ ਵਾਪਸ ਨਹੀਂ ਆਉਂਦਾ। ਅਸਲ ਵਿੱਚ ਗੁੱਸਾ ਖੁਦ ਨਹੀਂ ਮਾਰਦਾ, ਸਗੋਂ ਗੁੱਸੇ ਵਿੱਚ ਲਏ ਗਏ ਫੈਸਲੇ ਮਾਰਦੇ ਹਨ। ਗੁੱਸਾ ਉਹ ਅੱਗ ਹੈ ਜੋ ਪਹਿਲਾਂ ਤੈਨੂੰ ਸਾੜਦੀ ਹੈ। ਅਤੇ ਫੇਰ ਇਸ ਪਹਿਲੇ ਹਿੱਸੇ ਦੇ ਅਖੀਰ ਵਿੱਚ ਧਿਆਨ ਕੇਂਦਰਿਤ ਕਰਨਾ।
ਹਾਂ, ਦਿਨ 10, ਫੋਕਸ। ਸਿੱਧੀ ਜਿਹੀ ਗੱਲ ਹੈ, ਜਿੱਥੇ ਧਿਆਨ ਹੁੰਦਾ ਹੈ, ਉੱਥੇ ਹੀ ਤਾਕਤ ਹੁੰਦੀ ਹੈ। ਫਾਲਤੂ ਚੀਜ਼ਾਂ ਤੋਂ ਧਿਆਨ ਹਟਾ ਕੇ ਜ਼ਰੂਰੀ ਚੀਜ਼ਾਂ ਤੇ ਲਾਉਣਾ ਹੀ ਫੋਕਸ ਹੈ। ਜਿੱਥੇ ਧਿਆਨ, ਉੱਥੇ ਐਨਰਜੀ। ਜਿੱਥੇ ਐਨਰਜੀ, ਉੱਥੇ ਨਤੀਜੇ।
ਤਾਂ ਪਹਿਲੇ 10 ਦਿਨਾਂ ਨੇ ਇੱਕ ਬਹੁਤ ਮਜ਼ਬੂਤ ਨੀਂਹ ਰੱਖ ਦਿੱਤੀ, ਮਤਲਬ ਮਨ, ਆਦਤਾਂ, discipline. ਹੁਣ ਅੱਗੇ ਕੀ ਹੈ?
ਹੁਣ ਅਸੀਂ ਅੰਦਰੂਨੀ ਗੁਣਾਂ ਵੱਲ ਵਧਦੇ ਹਾਂ। ਦਿਨ 11, ਗ੍ਰੈਟੀਟਿਊਡ ਯਾਨੀ ਸ਼ੁਕਰਗੁਜ਼ਾਰੀ। ਸ਼ੁਕਰਗੁਜ਼ਾਰੀ ਦਿਲ ਵਿੱਚ ਇੱਕ ਭਰਪੂਰਤਾ ਦੀ ਭਾਵਨਾ ਰੱਖਦੀ ਹੈ। ਜੋ ਛੋਟੀਆਂ-ਛੋਟੀਆਂ ਖੁਸ਼ੀਆਂ ਦੀ ਕਦਰ ਕਰਦਾ ਹੈ, ਉਹ ਵੱਡੀਆਂ ਖੁਸ਼ੀਆਂ ਨੂੰ ਆਪਣੇ ਵੱਲ ਖਿੱਚਦਾ ਹੈ।
ਸ਼ੁਕਰ ਅਦਾ ਕਰਨ ਵਾਲਾ ਇਨਸਾਨ ਕਦੇ ਤੰਗਦਸਤ ਨਹੀਂ ਹੁੰਦਾ।
ਬਿਲਕੁਲ।
ਅਤੇ ਮਿਹਨਤ ਦੀ ਕੀ ਮਹੱਤਤਾ ਹੈ ਸਫ਼ਰ ਵਿੱਚ? ਦਿਨ 12, ਹਾਰਡ ਵਰਕ। ਇੱਥੇ ਇੱਕ ਬਹੁਤ ਦਿਲਚਸਪ ਗੱਲ ਹੈ। ਅਸਲੀ ਜਾਦੂ ਸਿਰਫ ਮਿਹਨਤ ਵਿੱਚ ਨਹੀਂ, ਸਗੋਂ ਕੰਸਿਸਟੈਂਸੀ, ਮਤਲਬ ਨਿਰੰਤਰਤਾ ਵਿੱਚ ਹੈ। ਰੋਜ਼ ਕੀਤੀ ਥੋੜੀ-ਥੋੜੀ ਮਿਹਨਤ ਦਾ ਫਲ ਹਮੇਸ਼ਾ ਮਜ਼ਬੂਤ ਹੁੰਦਾ ਹੈ। ਸਫਲਤਾ ਸ਼ਾਰਟਕਟਸ ਨਾਲ ਨਹੀਂ, ਕੰਸਿਸਟੈਂਸੀ ਨਾਲ ਮਿਲਦੀ ਹੈ।
ਸਹੀ ਹੈ। ਤੇ ਡਰ ਦਾ ਸਾਹਮਣਾ ਕਿਵੇਂ ਕਰਨਾ ਹੈ, ਇਹ ਬਹੁਤ ਵੱਡਾ ਮੁੱਦਾ ਹੈ।
ਹਾਂ, ਇਸ ਲਈ ਹੈ ਦਿਨ 13, ਫੀਅਰ। ਕਿਤਾਬ ਕਹਿੰਦੀ ਹੈ ਕਿ 90% ਡਰ ਤਾਂ ਸਿਰਫ ਸਾਡੇ ਦਿਮਾਗ ਦੀ ਕਲਪਨਾ ਹੁੰਦਾ ਹੈ। ਹਾਂਜੀ, ਡਰ ਤੋਂ ਭੱਜਣ ਨਾਲ ਉਹ ਹੋਰ ਵੱਡਾ ਹੁੰਦਾ ਹੈ ਤੇ ਜਦੋਂ ਤੁਸੀਂ ਉਸ ਦਾ ਸਾਹਮਣਾ ਕਰਦੇ ਹੋ ਤਾਂ ਉਹ ਘਟਦਾ ਹੈ। ਡਰ ਉਹ ਕੰਧ ਹੈ ਜੋ ਅੱਡ ਹੈ, ਪਰ ਹਕੀਕਤ ਵਿੱਚ ਉਹ ਹੈ ਹੀ ਨਹੀਂ।
ਵਾਹ।
ਤੇ ਆਪਣੇ ਆਪ ਤੇ ਭਰੋਸਾ ਕਰਨਾ, ਉਹ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਿਆਦਾ। ਦਿਨ 14, ਸੈਲਫ ਬਿਲੀਫ। ਸਿੱਧੀ ਗੱਲ ਹੈ, ਜਦੋਂ ਤੱਕ ਤੁਸੀਂ ਖੁਦ ਤੇ ਯਕੀਨ ਨਹੀਂ ਕਰਦੇ, ਦੁਨੀਆ ਵੀ ਨਹੀਂ ਕਰੇਗੀ। ਲੋਕ ਕੀ ਕਹਿਣਗੇ ਸਭ ਤੋਂ ਵੱਡੀ ਕੈਦ ਹੈ। ਜੇ ਤੂੰ ਮੰਨ ਲਿਆ ਕਿ ਹੋ ਸਕਦਾ ਹੈ, ਫਿਰ ਹੋ ਕੇ ਰਹੇਗਾ।
ਫਿਰ ਜੀਵਨ ਸ਼ੈਲੀ ਦਾ ਕੀ ਪ੍ਰਭਾਵ ਦੱਸਿਆ ਗਿਆ ਹੈ? ਦਿਨ 15, ਲਾਈਫਸਟਾਈਲ।
ਤੁਹਾਡੀ ਜੀਵਨ ਸ਼ੈਲੀ, ਮਤਲਬ ਤੁਹਾਡਾ ਰਹਿਣ ਸਹਿਣ, ਖਾਣ ਪੀਣ, ਉਹੀ ਤੁਹਾਡਾ ਕੱਲ੍ਹ ਬਣਾਉਂਦੀ ਹੈ। ਤੁਹਾਡੇ ਰੋਜ਼ ਦੇ ਛੋਟੇ-ਛੋਟੇ ਫੈਸਲੇ ਮਿਲ ਕੇ ਤੁਹਾਡਾ ਭਵਿੱਖ ਬਣਾਉਂਦੇ ਹਨ। ਜਿਹੜੀ ਲਾਈਫਸਟਾਈਲ ਤੁਸੀਂ ਚੁਣਨਾ ਹੈ, ਉਹੀ ਫਿਊਚਰ ਬਣਾਉਂਦੀ ਹੈ।
ਤੇ ਸਿੱਖਦੇ ਰਹਿਣ ਬਾਰੇ?
ਦਿਨ 16, ਲਾਈਫ ਲੌਂਗ ਲਰਨਿੰਗ। ਜੋ ਸਿੱਖਣਾ ਬੰਦ ਕਰ ਦਿੰਦਾ ਹੈ, ਉਹ ਇੱਕ ਤਰ੍ਹਾਂ ਨਾਲ ਵਧਣਾ ਬੰਦ ਕਰ ਦਿੰਦਾ ਹੈ। ਪੜ੍ਹਨਾ ਬੰਦ ਕੀਤਾ, ਵਧਣਾ ਬੰਦ ਹੋ ਗਿਆ।
ਅਸਫਲਤਾ ਨੂੰ, ਫੇਲਿਅਰ ਨੂੰ ਕਿਸ ਨਜ਼ਰ ਨਾਲ ਵੇਖਣਾ ਚਾਹੀਦਾ ਹੈ?
ਦਿਨ 17, ਫੇਲਿਅਰ। ਅਸਫਲਤਾ ਅੰਤ ਨਹੀਂ, ਸਗੋਂ ਇੱਕ ਨਵਾਂ ਰਸਤਾ ਹੁੰਦੀ ਹੈ। ਇਹ ਤੁਹਾਨੂੰ ਤੋੜਦੀ ਨਹੀਂ, ਸਿਖਾਉਂਦੀ ਹੈ। ਅਸਫਲਤਾ ਸਿਖਾਉਂਦੀ ਹੈ, ਹਾਰਨ ਵਾਲੇ ਨਹੀਂ, ਜਿੱਤਣ ਵਾਲੇ ਸਮਝਦੇ ਹਨ।
ਨਜ਼ਰੀਏ ਦੀ ਗੱਲ ਹੈ। ਤੇ ਨਿਰੰਤਰਤਾ, ਕੰਸਿਸਟੈਂਸੀ, ਉਸ ਦੀ ਤਾਕਤ ਕੀ ਹੈ?
ਦਿਨ 18, ਕੰਸਿਸਟੈਂਸੀ। ਰੋਜ਼ ਦਾ ਇੱਕ ਛੋਟਾ ਜਿਹਾ ਯਤਨ ਇੱਕ ਦਿਨ ਬਹੁਤ ਵੱਡਾ ਨਤੀਜਾ ਬਣ ਜਾਂਦਾ ਹੈ, ਜਿਵੇਂ ਪਾਣੀ ਦੀ ਬੂੰਦ ਪੱਥਰ ਤੇ ਨਿਸ਼ਾਨ ਪਾ ਦਿੰਦੀ ਹੈ।
ਰੋਜ਼ ਦਾ ਛੋਟਾ ਕਦਮ, ਭਵਿੱਖ ਦਾ ਵੱਡਾ ਨਤੀਜਾ।
ਹਾਂਜੀ।
ਅੱਛਾ, ਇੱਕ ਬਹੁਤ ਵੱਡੀ ਸਮੱਸਿਆ ਹੈ, ਤੁਲਨਾ ਕਰਨ ਦੀ ਆਦਤ। ਉਸ ਬਾਰੇ ਕੀ ਕਹਿਣਾ ਹੈ?
ਹਾਂ, ਦਿਨ 20, ਕੰਪੈਰੀਜ਼ਨ। ਤੁਲਨਾ ਹਮੇਸ਼ਾ ਅਸੰਤੋਸ਼ ਹੀ ਪੈਦਾ ਕਰਦੀ ਹੈ। ਤੁਹਾਡੀ ਦੌੜ ਕਿਸੇ ਹੋਰ ਨਾਲ ਨਹੀਂ ਹੈ, ਸਗੋਂ ਆਪਣੇ ਕੱਲ੍ਹ ਨਾਲ ਹੈ। ਕਿ ਤੁਸੀਂ ਕੱਲ੍ਹ ਨਾਲੋਂ ਅੱਜ ਬਿਹਤਰ ਹੋ, ਬਸ।
ਤੁਲਨਾ ਅਸੰਤੋਸ਼ ਦੀ ਜੜ੍ਹ ਹੈ।
ਅਤੇ ਸੁਪਨਿਆਂ ਬਾਰੇ?
ਦਿਨ 20, ਡ੍ਰੀਮਸ। ਸੁਪਨੇ ਉਹ ਨਹੀਂ ਜੋ ਤੁਸੀਂ ਸੌਂ ਕੇ ਵੇਖਦੇ ਹੋ, ਸਗੋਂ ਉਹ ਹਨ ਜੋ ਤੁਹਾਨੂੰ ਸੌਣ ਹੀ ਨਹੀਂ ਦਿੰਦੇ।
ਵਾਓ! ਸਿਰਫ ਸੁਪਨੇ ਦੇਖ ਕੇ ਨਹੀਂ, ਉਹਨਾਂ ਲਈ ਜਾਗਣਾ ਪੈਂਦਾ ਹੈ।
ਇਹ ਸਫ਼ਰ ਤਾਂ ਹੁਣ ਹੋਰ ਵੀ ਗਹਿਰਾ ਹੁੰਦਾ ਜਾ ਰਿਹਾ ਹੈ। ਪਹਿਲਾਂ ਬੁਨਿਆਦ, ਫਿਰ ਅੰਦਰੂਨੀ ਵਿਕਾਸ। ਅਗਲੇ 10 ਦਿਨ ਕਿਸ ਤੇ ਕੇਂਦਰਿਤ ਹਨ?
ਅਗਲੇ 10 ਦਿਨ ਰਿਸ਼ਤਿਆਂ ਅਤੇ ਮਾਨਸਿਕ ਸਿਹਤ ਤੇ ਹਨ। ਸ਼ੁਰੂਆਤ ਹੁੰਦੀ ਹੈ ਦਿਨ 21, ਫੋਰਗਿਵਨੈਸ, ਯਾਨੀ ਮਾਫੀ ਨਾਲ। ਜੋ ਮਾਫ ਕਰਦਾ ਹੈ, ਉਹ ਅਸਲ ਵਿੱਚ ਦੂਜੇ ਨੂੰ ਨਹੀਂ, ਆਪਣੇ ਆਪ ਨੂੰ ਆਜ਼ਾਦ ਕਰਦਾ ਹੈ। ਗੁੱਸਾ ਆਪਣੇ ਅੰਦਰ ਰੱਖਣਾ ਸਿਰਫ ਆਪਣਾ ਹੀ ਨੁਕਸਾਨ ਹੈ।
ਜੋ ਮਾਫ ਕਰਤਾ ਹੈ, ਉਹ ਆਪਣੇ ਆਪ को ਆਜ਼ਾਦ ਕਰਤਾ ਹੈ।
ਬਿਲਕੁਲ।
ਅਤੇ ਸਬਰ ਦੀ ਕੀ ਭੂਮਿਕਾ ਹੈ?
ਦਿਨ 22, ਪੇਸ਼ੈਂਸ। ਸਬਰ ਤੁਹਾਨੂੰ ਗਲਤ ਸਮੇਂ ਤੇ ਗਲਤ ਫੈਸਲਿਆਂ ਤੋਂ ਬਚਾਉਂਦਾ ਹੈ। ਦੇਖੋ, ਜੜ੍ਹਾਂ ਨੂੰ ਮਜ਼ਬੂਤ ਹੋਣ ਲਈ ਸਮਾਂ ਤਾਂ ਲੱਗਦਾ ਹੀ ਹੈ ਨਾ। ਜੜ੍ਹਾਂ ਮਜ਼ਬੂਤ ਕਰਨ ਲਈ ਸਮਾਂ ਲੱਗਦਾ ਹੈ।
ਸਹੀ ਗੱਲ ਹੈ। ਅੱਜਕੱਲ੍ਹ ਦੀ ਇੱਕ ਵੱਡੀ ਸਮੱਸਿਆ, ਡਿਜੀਟਲ ਦੁਨੀਆ, ਉਸ ਦਾ ਵੀ ਜ਼ਿਕਰ ਹੈ।
ਹਾਂ, ਬਹੁਤ ਜ਼ਰੂਰੀ। ਦਿਨ 23, ਡਿਜੀਟਲ discipline. ਮੋਬਾਈਲ ਦੀ ਬੇਕਾਬੂ ਵਰਤੋਂ ਨੇ ਕਈਆਂ ਦੀ ਜ਼ਿੰਦਗੀ ਖਰਾਬ ਕੀਤੀ ਹੈ। ਸਿੱਧਾ ਫਾਰਮੂਲਾ ਹੈ, ਮੋਬਾਈਲ ਦੀ ਵਰਤੋਂ ਘਟਾਓ, ਊਰਜਾ ਵਧਾਓ ਅਤੇ ਕਨਸੈਂਟਰੇਸ਼ਨ ਤੇਜ਼ ਕਰੋ।
ਮੋਬਾਈਲ ਘਟਾ, ਜ਼ਿੰਦਗੀ ਵਧਾ। ਬਹੁਤ ਵਧੀਆ।
ਹਾਂਜੀ।
ਗੱਲਬਾਤ ਦੀ ਕਲਾ ਬਾਰੇ ਕੀ ਕਿਹਾ ਗਿਆ?
ਦਿਨ 24, ਕਮਿਊਨੀਕੇਸ਼ਨ। ਜੋ ਸਹੀ ਤਰੀਕੇ ਨਾਲ ਬੋਲਣਾ ਜਾਣਦਾ ਹੈ, ਉਹ ਅੱਧੀ ਜੰਗ ਤਾਂ ਉਂਝ ਹੀ ਜਿੱਤ ਲੈਂਦਾ ਹੈ। ਚੰਗੀ ਕਮਿਊਨੀਕੇਸ਼ਨ ਸਫਲਤਾ ਦਾ 50% ਹਿੱਸਾ ਹੈ।
ਸਹੀ ਬੋਲਣ ਵਾਲਾ ਅੱਧੀ ਜੰਗ ਜਿੱਤ ਲੈਂਦਾ ਹੈ।
ਹਾਂ।
ਤੇ ਰਿਸ਼ਤਿਆਂ ਨੂੰ ਕਿਵੇਂ ਸੰਭਾਲਣਾ ਚਾਹੀਦਾ ਹੈ?
ਦਿਨ 25, ਰਿਲੇਸ਼ਨਸ਼ਿਪਸ। ਰਿਸ਼ਤਿਆਂ ਦੀ ਕੁੰਜੀ ਤਿੰਨ ਚੀਜ਼ਾਂ 'ਚ ਹੈ: ਸਪਸ਼ਟਤਾ, ਸਤਿਕਾਰ ਅਤੇ ਸਬਰ। ਪਰ ਸਭ ਤੋਂ ਵੱਡੀ ਗੱਲ, ਸੁਣਨਾ।
ਜੋ ਸੁਣਦਾ ਹੈ, ਉਹੀ ਦਿਲ ਜਿੱਤਦਾ ਹੈ।
ਬਹੁਤ ਡੂੰਘੀ ਗੱਲ ਹੈ। ਸਿਹਤ ਦੀ ਮਹੱਤਤਾ।
ਦਿਨ 26, ਹੈਲਥ ਐਂਡ ਫਿਟਨੈਸ। ਇਹ ਤਾਂ ਸਭ ਤੋਂ ਜ਼ਰੂਰੀ ਹੈ। ਤੰਦਰੁਸਤੀ ਤੋਂ ਬਿਨਾਂ ਕੋਈ ਵੀ ਚੀਜ਼ ਮਾਇਨੇ ਨਹੀਂ ਰੱਖਦੀ। ਸਰੀਰ ਇੱਕ ਮੰਦਰ ਵਾਂਗ ਹੈ।
ਸਰੀਰ ਤੇਰਾ ਟੈਂਪਲ ਹੈ, ਉਹਨੂੰ ਮੈਲਾ ਨਾ ਕਰ।
ਬਿਲਕੁਲ।
ਪੈਸੇ ਬਾਰੇ ਸਹੀ ਸੋਚ ਕੀ ਹੋਣੀ ਚਾਹੀਦੀ ਹੈ? ਇਹ ਵੀ ਇੱਕ ਵੱਡਾ ਸਵਾਲ ਹੈ।
ਦਿਨ 27, ਮਨੀ ਮਾਈਂਡਸੈਟ। ਪੈਸਾ ਮਕਸਦ ਨਹੀਂ, ਸਗੋਂ ਇੱਕ ਟੂਲ ਹੈ, ਇੱਕ ਔਜ਼ਾਰ ਹੈ। ਇਹ ਸਕਿੱਲਸ, discipline ਅਤੇ ਸਮਾਰਟ ਫੈਸਲਿਆਂ ਨਾਲ ਆਉਂਦਾ ਹੈ। ਪੈਸਾ ਦੌੜਦਾ ਨਹੀਂ, ਸਮਝਦਾਰ ਬੰਦਾ ਉਸ ਨੂੰ ਖਿੱਚਦਾ ਹੈ।
ਸਵੈ ਮਾਣ ਬਾਰੇ ਕੀ ਵਿਚਾਰ ਹੈ?
ਦਿਨ 28, ਸੈਲਫ ਰਿਸਪੈਕਟ। ਜਿੱਥੇ ਸਵੈਮਾਣ ਨਾ ਮਿਲੇ, ਉੱਥੇ ਰਹਿਣਾ ਜ਼ਹਿਰ ਪੀਣ ਦੇ ਬਰਾਬਰ ਹੈ। ਆਪਣੀ ਕੀਮਤ ਤੁਹਾਨੂੰ ਖੁਦ ਤੈਅ ਕਰਨੀ ਪੈਂਦੀ ਹੈ।
ਆਪਣੀ ਕੀਮਤ ਤੂੰ ਖੁਦ ਤੈਅ ਕਰ।
ਹਾਂਜੀ।
ਅਤੇ ਮਨ ਦੀ ਸ਼ਾਂਤੀ, ਉਹ ਕਿਵੇਂ ਮਿਲਦੀ ਹੈ?
ਦਿਨ 29, ਇਨਰ ਪੀਸ। ਸ਼ਾਂਤੀ ਬਾਹਰ ਚੀਜ਼ਾਂ ਵਿੱਚ ਨਹੀਂ, ਇਹ ਅੰਦਰ ਮਿਲਦੀ ਹੈ ਤੇ ਉਦੋਂ ਮਿਲਦੀ ਹੈ ਜਦੋਂ ਮਨ ਫਾਲਤੂ ਚੀਜ਼ਾਂ ਨੂੰ ਛੱਡ ਦਿੰਦਾ ਹੈ। ਸ਼ਾਂਤੀ ਅੰਦਰ ਮਿਲਦੀ ਹੈ, ਬਾਹਰ ਨਹੀਂ।
ਅਤੇ ਵਿਕਾਸ ਲਈ ਕੀ ਜ਼ਰੂਰੀ ਹੈ?
ਦਿਨ 30, ਗਰੋਥ ਜ਼ੋਨ। ਵਿਕਾਸ ਹਮੇਸ਼ਾ ਕੰਫਰਟ ਜ਼ੋਨ ਤੋਂ ਬਾਹਰ ਹੁੰਦਾ ਹੈ। ਜਿੱਥੇ ਤੁਸੀਂ ਥੋੜਾ ਅਨਕੰਫਰਟੇਬਲ ਮਹਿਸੂਸ ਕਰਦੇ ਹੋ, ਸਮਝ ਲਓ ਉੱਥੇ ਹੀ ਗਰੋਥ ਹੋ ਰਹੀ ਹੈ।
ਗਰੋਥ ਹਮੇਸ਼ਾ ਕੰਫਰਟ ਜ਼ੋਨ ਦੇ ਬਾਹਰ ਹੁੰਦੀ ਹੈ। ਠੀਕ ਹੈ, ਤਾਂ ਹੁਣ ਅਸੀਂ ਇਸ ਸਫ਼ਰ ਦੇ ਆਖਰੀ ਪੜਾਅ ਵਿੱਚ ਹਾਂ। ਦਿਨ 31 ਤੋਂ 40, ਇਹ ਦਿਨ ਕਿਸ ਬਾਰੇ ਹਨ?
ਇਹ ਦਿਨ ਮਤਲਬ ਜ਼ਿੰਦਗੀ ਦੀ ਵਾਗਡੋਰ ਪੂਰੀ ਤਰ੍ਹਾਂ ਆਪਣੇ ਹੱਥਾਂ ਵਿੱਚ ਲੈਣ ਬਾਰੇ ਹਨ। ਸ਼ੁਰੂਆਤ ਹੁੰਦੀ ਹੈ ਦਿਨ 31, ਰਿਸਪੌਂਸਿਬਿਲਿਟੀ ਨਾਲ। ਜਦੋਂ ਤੁਸੀਂ ਦੂਜਿਆਂ ਨੂੰ ਦੋਸ਼ ਦੇਣਾ ਛੱਡ ਦਿੰਦੇ ਹੋ, ਉਦੋਂ ਹੀ ਤੁਸੀਂ ਜਿੱਤਣਾ ਸ਼ੁਰੂ ਕਰਦੇ ਹੋ।
ਆਪਣੀ ਲਾਈਫ ਦੀ ਡਰਾਈਵਰ ਸੀਟ ਕਿਸੇ ਹੋਰ ਨੂੰ ਨਾ ਦੇ।
ਬਿਲਕੁਲ।
ਹਿੰਮਤ ਕਿੱਥੋਂ ਆਉਂਦੀ ਹੈ?
ਦਿਨ 32, ਕਰੇਜ। ਹਿੰਮਤ ਦਾ ਮਤਲਬ ਇਹ ਨਹੀਂ ਕਿ ਡਰ ਨਹੀਂ ਲੱਗਦਾ। ਹਿੰਮਤ ਦਾ ਮਤਲਬ ਹੈ ਡਰ ਦੇ ਬਾਵਜੂਦ ਕਦਮ ਚੁੱਕਣਾ।
ਹਾਂ, ਹਿੰਮਤ ਡਰ ਦੀ ਗੈਰ ਹਾਜ਼ਰੀ ਨਹੀਂ, ਡਰ ਦੇ ਬਾਵਜੂਦ ਕਦਮ ਚੁੱਕਣਾ ਹੈ।
ਸਹੀ।
ਫੈਸਲੇ ਲੈਣ ਦੀ ਸਮਰੱਥਾ ਬਾਰੇ?
ਦਿਨ 33, ਡਿਸੀਜਨ ਮੇਕਿੰਗ। ਜੋ ਸਹੀ ਸਮੇਂ ਤੇ ਫੈਸਲੇ ਲੈਣਾ ਸਿੱਖ ਗਿਆ, ਉਹ ਲੀਡ ਕਰਨਾ ਸਿੱਖ ਗਿਆ। ਦੇਰੀ ਨਾਲ ਲਿਆ ਗਿਆ ਸਹੀ ਫੈਸਲਾ ਵੀ ਗਲਤ ਬਣ ਜਾਂਦਾ ਹੈ। ਦੇਰੀ ਨਾਲ ਕੀਤਾ ਠੀਕ ਫੈਸਲਾ ਗਲਤ ਫੈਸਲਾ ਬਣ ਜਾਂਦਾ ਹੈ।
ਤੇ ਆਤਮ ਨਿਯੰਤਰਣ?
ਦਿਨ 34, self-control. ਆਪਣੀਆਂ ਇੱਛਾਵਾਂ ਤੇ ਕਾਬੂ ਪਾਉਣਾ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਹੈ। ਜਿਸ ਨੇ ਆਪਣੀਆਂ ਖਾਹਿਸ਼ਾਂ ਨੂੰ ਕਾਬੂ ਕਰ ਲਿਆ, ਉਹ ਬਾਦਸ਼ਾਹ ਹੈ।
ਸ਼ਾਂਤ ਮਨ ਰੱਖਣ ਦਾ ਕੀ ਫਾਇਦਾ ਹੈ?
ਦਿਨ 35, ਕਾਮਨੈਸ। ਇੱਕ ਸ਼ਾਂਤ ਮਨ ਹੀ ਸਮਾਰਟ ਫੈਸਲੇ ਲੈਂਦਾ ਹੈ। ਗੜਬੜ ਵਿੱਚ ਲਏ ਫੈਸਲੇ ਅਕਸਰ ਗਲਤ ਹੁੰਦੇ ਨੇ। ਸ਼ਾਂਤ ਮਨ ਸਭ ਤੋਂ ਤਾਕਤਵਰ ਹਥਿਆਰ ਹੈ।
ਤਾਂ ਫਿਰ ਸਫਲਤਾ ਦਾ ਅਸਲੀ ਫਾਰਮੂਲਾ ਕੀ ਹੈ?
ਦਿਨ 36, ਸਕਸੈਸ ਫਾਰਮੂਲਾ। ਸਫਲਤਾ ਕੋਈ ਤਕਦੀਰ ਨਹੀਂ, ਇਹ ਇੱਕ ਫਾਰਮੂਲਾ ਹੈ। ਸਹੀ ਸੋਚ ਨਾਲ ਸਹੀ ਆਦਤਾਂ, ਨਾਲ ਸਹੀ ਕੰਮ ਤੇ ਨਾਲ ਨਿਰੰਤਰਤਾ।
ਸਹੀ ਮਾਈਂਡਸੈਟ ਪਲੱਸ ਸਹੀ ਆਦਤ ਪਲੱਸ ਸਹੀ ਡਾਇਰੈਕਸ਼ਨ ਬਰਾਬਰ ਹੈ ਜਿੱਤ।
ਸਾਡੇ ਆਲੇ ਦੁਆਲੇ ਦੇ ਲੋਕ, ਸਾਡੀ ਸੰਗਤ, ਉਸ ਦਾ ਕੀ ਅਸਰ ਹੁੰਦਾ ਹੈ?
ਬਹੁਤ ਵੱਡਾ। ਦਿਨ 37, ਐਨਵਾਇਰਮੈਂਟ ਐਂਡ ਸਰਕਲ। ਤੁਸੀਂ ਉਹੀ ਬਣਦੇ ਹੋ ਜਿਨ੍ਹਾਂ ਨਾਲ ਤੁਸੀਂ ਰਹਿੰਦੇ ਹੋ। ਜਿਨ੍ਹਾਂ ਦੇ ਚਾਰ ਲੋਕ ਪੋਜ਼ਿਟਿਵ ਹਨ, ਉਹ ਕਦੇ ਨੈਗੇਟਿਵ ਨਹੀਂ ਰਹਿ ਸਕਦਾ।
ਸਮੇਂ ਅਤੇ ਮੌਕੇ ਵਿੱਚ ਕੀ ਫਰਕ ਦੱਸਿਆ ਗਿਆ ਹੈ?
ਦਿਨ 38, Value of time and opportunity. ਸਮਾਂ ਤਾਂ ਹਰ ਕੋਈ ਗੁਆਉਂਦਾ ਹੈ, ਪਰ ਮੌਕਾ ਹਰ ਕੋਈ ਨਹੀਂ ਪਛਾਣਦਾ। ਸਮਾਂ ਠੀਕ ਹੋ ਸਕਦਾ ਹੈ, ਮੌਕਾ ਨਹੀਂ।
ਤੇ ਤਿਆਰੀ ਦੀ ਮਹੱਤਤਾ?
ਦਿਨ 39, ਪ੍ਰੈਪਰੇਸ਼ਨ। ਮੌਕਾ ਹਮੇਸ਼ਾ ਤਿਆਰ ਮਨ ਨੂੰ ਮਿਲਦਾ ਹੈ। ਜੇ ਤੁਸੀਂ ਤਿਆਰ ਨਹੀਂ ਹੋ, ਤਾਂ ਮੌਕਾ ਹੱਥੋਂ ਨਿਕਲ ਜਾਂਦਾ ਹੈ। ਤਿਆਰੀ ਬਿਨਾਂ ਮੌਕਾ ਆਉਣ ਦਾ ਕੋਈ ਲਾਭ ਨਹੀਂ।
ਅਤੇ ਅੰਤ ਵਿੱਚ 40ਵਾਂ ਦਿਨ, ਫਾਈਨਲ ਟਰਾਂਸਫਰਮੇਸ਼ਨ।
ਹਾਂਜੀ, ਦਿਨ 40, ਫਾਈਨਲ ਟਰਾਂਸਫਰਮੇਸ਼ਨ। ਹੁਣ ਤੁਸੀਂ ਉਹ ਨਹੀਂ ਰਹੇ ਜੋ ਤੁਸੀਂ ਪਹਿਲੇ ਦਿਨ ਸੀ। ਇਹਨਾਂ 40 ਦਿਨਾਂ ਨੇ ਤੁਹਾਨੂੰ discipline, ਕਲੈਰਿਟੀ, ਫੋਕਸ ਅਤੇ ਕੌਨਫੀਡੈਂਸ ਦਿੱਤਾ ਹੈ। ਹੁਣ ਤੁਸੀਂ ਆਪਣੀ ਜ਼ਿੰਦਗੀ ਦੇ ਯਾਤਰੀ ਨਹੀਂ, ਨਿਰਮਾਤਾ ਹੋ।
ਵਾਹ!
ਸਫ਼ਰ ਦਾ ਅੰਤ ਇਸ ਇੱਕ ਸੱਚਾਈ ਨਾਲ ਹੁੰਦਾ ਹੈ: ਜ਼ਿੰਦਗੀ ਤਦ ਬਦਲੀ ਜਦ ਤੂੰ ਬਦਲਿਆ।
ਤਾਂ ਇਹ ਸੀ 40 ਦਿਨਾਂ ਦਾ ਉਹ ਸਫ਼ਰ ਜੋ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦਾ ਹੈ। ਇਹ ਸਿਰਫ ਸਿਧਾਂਤ ਨਹੀਂ, ਸਗੋਂ ਇੱਕ ਪੂਰੀ ਅਮਲੀ ਯੋਜਨਾ ਹੈ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ 'ਚ ਦੱਸੋ ਕਿਹੜੀ ਕਿਤਾਬ ਦੀ summary ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। ਬੁੱਕ ਬਾਣੀ, ਜਿੱਥੇ ਹਰ ਕਿਤਾਬ ਬੋਲਦੀ ਹੈ।